ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਆਏ ਦਿਨ ਕਿਸੇ ਨਾ ਕਿਸੇ ਇਲਾਕੇ ਦੇ ਵਿੱਚੋਂ ਗੋਲੀ ਚੱਲਣ ਦੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਖਬਰਾਂ ਪਹਿਲਾਂ ਤਾਂ ਕਦੇ ਯੂਪੀ, ਬਿਹਾਰ ਵਰਗੇ ਏਰੀਆਜ਼ ਦੇ ਵਿੱਚੋਂ ਆਉਂਦੀਆਂ ਸੀ, ਉਹਨਾਂ ਸਟੇਟਾਂ ਦੇ ਵਿੱਚੋਂ ਇਦਾਂ ਦੀਆਂ ਖਬਰਾਂ ਆਉਂਦੀਆਂ ਸੀ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਪੰਜਾਬ ਵੀ ਯੂਪੀ, ਬਿਹਾਰ ਵਾਂਗੂ ਗੋਲੀਬਾਰੀ ਦਾ ਸ਼ਿਕਾਰ ਹੋ ਰਿਹਾ ਆ। ਤੁਹਾਨੂੰ ਦੱਸ ਦਈਏ ਕਿ ਹਲਕਾ ਮਜੀਠਾ ਦੇ ਅਧੀਨ ਪਿੰਡ ਟਾਹਲੀ ਸਾਹਿਬ ਇੱਕ ਘਰ ਦੇ ਉੱਪਰ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਚਲਾਈਆਂ ਗਈਆਂ ਗੋਲੀਆਂ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਸਾਡੀ ਕਿਸੇ ਨਾਲ ਕੋਈ ਰੰਜਿਸ਼ਬਾਜੀ ਨਹੀਂ ਹੈ, ਨਾ ਹੀ ਕੋਈ ਫਿਰੌਤੀ ਦੀ ਕਾਲ ਆਈ ਹੈ। ਅਸੀਂ ਨਹੀਂ ਜਾਣਦੇ ਕਿ ਕਿਉਂ ਗੋਲੀਆਂ ਚਲਾਈਆਂ ਗਈਆਂ। ਦੱਸਿਆ ਜਾ ਰਿਹਾ ਕਿ ਪੰਜ ਰੌਂਦ ਗੇਟ ਨੂੰ ਲੱਗੇ ਅਤੇ ਇੱਕ ਗੋਲੀ ਗੱਡੀ ਦੇ ਟਾਇਰ ਦੇ ਵਿੱਚ ਜਾ ਲੱਗੀ। ਟੋਟਲ ਛੇ ਰਾਉਂਡ ਫਾਇਰ ਕੀਤੇ ਗਏ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਹੋਈਆਂ ਹਨ ਕੈਦ। ਤੁਹਾਨੂੰ ਦੱਸ ਦਈਏ ਕਿ ਹਸਪਤਾਲ ਦੇ ਵਿੱਚ ਲੱਗਾ ਸੀਸੀਟੀਵੀ ਕੈਮਰਾ, ਅਸੀਂ ਸਵੇਰੇ ਜਦ ਪੁਲਿਸ ਨੂੰ ਇਤਲਾਹ ਕੀਤੀ ਤਾਂ ਸੀਸੀਟੀਵੀ ਕੈਮਰੇ ਦੀਆਂ ਫੁਟੇਜ ਵੀ ਕਢਵਾਈਆਂ। ਤਿੰਨ ਮੋਟਰਸਾਈਕਲ ਤੇ ਸਵਾਰ ਹੋ ਕੇ ਨੌਜਵਾਨਾਂ ਵੱਲੋਂ ਚਲਾਈਆਂ ਗਈਆਂ ਗੋਲੀਆਂ। ਪੁਲਿਸ ਪ੍ਰਸ਼ਾਸਨ ਅੱਗੇ ਪੀੜਤ ਪਰਿਵਾਰ ਨੇ ਲਗਾਈ ਇਨਸਾਫ ਦੀ ਗੁਹਾਰ। ਜਲਦੀ ਇਹਨਾਂ ਨੂੰ ਜਿਹੜਾ ਆ ਪਹਿਚਾਣ ਕੇ ਗ੍ਰਿਫਤਾਰ ਕੀਤਾ ਜਾਏ ਤੇ ਬਣਦੀ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਡੀਐਸਪੀ ਮਜੀਠਾ ਦਾ ਕਹਿਣਾ ਹੈ ਕਿ ਸਾਨੂੰ ਜਦ ਇਤਲਾਹ ਮਿਲੀ ਤਾਂ ਅਸੀਂ ਤੁਰੰਤ ਵਾਰਦਾਤ ਵਾਲੀ ਜਗ੍ਹਾ ਦੇ ਉੱਪਰ ਪਹੁੰਚੇ। ਪਰਿਵਾਰ ਦੇ ਕਹਿਣ ਦੇ ਉੱਪਰ ਅਸੀਂ ਪਰਚਾ ਦਰਜ ਕਰ ਲਿਆ ਹੈ। ਜਲਦੀ ਹੀ ਇਹਨਾਂ ਨੌਜਵਾਨਾਂ ਦੀ ਪਹਿਚਾਣ ਕਰਕੇ ਗ੍ਰਿਫਤਾਰ ਕਰ ਲਿਆ ਜਾਵੇਗਾ। ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਏਰੀਏ ਦੇ ਵਿੱਚ ਗੋਲੀ ਚੱਲਣ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਲਗਾਤਾਰ ਪਿਛਲੇ ਕਈ ਦਹਾਕੇ ਤੋਂ, ਲੰਬੇ ਸਮੇਂ ਤੋਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਖਬਰ ਹਰ ਰੋਜ਼ ਸੋਸ਼ਲ ਮੀਡੀਆ ਤੇ, ਮੀਡੀਆ ਤੇ ਜਾਂ ਫਿਰ ਜਿਹੜਾ ਆ ਉਹ ਕਿਤੇ ਨਾ ਕਿਤੇ ਕੋਈ ਨਾ ਕੋਈ ਖਬਰ ਸਾਹਮਣੇ ਆ ਹੀ ਜਾਂਦੀ ਹੈ ਕਿ ਗੋਲੀ ਚੱਲੀ ਹੈ। ਪੰਜਾਬ ਦੇ ਵਿੱਚ ਗੋਲੀਆਂ ਚੱਲਣੀਆਂ ਆਮ ਜਿਹੀ ਗੱਲ ਹੋ ਗਈ, ਕੁਝ ਇਵੇਂ ਹੀ ਲੱਗਦਾ ਹੈ। ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਇਸ ਖਬਰ ਬਾਰੇ ਦੁਬਾਰਾ ਤੋਂ ਇੱਕ ਦੱਸ ਦਈਏ ਕਿ ਇਹ ਕੁਲਵਿੰਦਰ ਸਿੰਘ ਦਾ ਘਰ ਸੀ, ਜਿੱਥੇ ਕਿ ਗੇਟ ਦੇ ਵਿੱਚੋਂ ਦੀ ਆਰ ਪਾਰ ਜਿਹੜੀਆਂ ਨੇ ਉਹ ਪੰਜ ਰੌਂਦ ਲੰਘ ਗਏ। ਇੱਕ ਰੌਂਦ ਦੱਸਿਆ ਜਾ ਰਿਹਾ ਵੀ ਗੱਡੀ ਦੇ ਵਿੱਚ ਟਾਇਰ ਨੂੰ ਲੱਗਿਆ ਹੋਇਆ ਹੈ। ਟੋਟਲ ਛੇ ਰੌਂਦ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਛੇ ਰੌਂਦ ਇਸ ਗੇਟ ਦੇ ਵਿੱਚ ਚਲਾਏ ਹਨ। ਜਦੋਂ ਪੁਸ਼ਟੀ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਦੀ ਕੋਈ ਰੰਜਿਸ਼ ਜਾਂ ਕਿਸੇ ਤਰ੍ਹਾਂ ਦੀ ਕੋਈ ਥ੍ਰੈਡ ਕਾਲ ਵੀ ਨਹੀਂ ਆਈ, ਪਰ ਸਾਡੇ ਗੇਟ ਤੇ ਇੰਨੀਆਂ ਜ਼ਿਆਦਾ ਗੋਲੀਆਂ ਵਰਾਉਣ ਵਾਲੇ ਕੌਣ? ਉਹਨਾਂ ਨੇ ਬੇਨਤੀ ਕੀਤੀ ਪੁਲਿਸ ਪ੍ਰਸ਼ਾਸਨ ਨੂੰ ਕਿ ਜਲਦ ਨਾ ਜਲਦ ਇਹਨਾਂ ਦੀ ਜਿਹੜੀ ਹੈ ਪਹਿਚਾਣ ਕਰਕੇ ਇਹਨਾਂ ਨੂੰ ਫੜਿਆ ਜਾਏ। ਸੀਸੀਟੀਵੀ ਫੁਟੇਜ ਪੁਲਿਸ ਨੇ ਆਪਣੇ ਹੱਥ ਦੇ ਵਿੱਚ ਲੈ ਲਈ ਹੈ ਤੇ ਅਗਲੀ ਕਾਰਵਾਈ ਦੇ ਉੱਤੇ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਹੈ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਪੱਤਰਕਾਰ Raja Kotli ਦੀ ਇਸ ਰਿਪੋਰਟ ਦੇ ਨਾਲ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, DPC Punjabi ਤੋਂ।
ਹਾਂਜੀ, ਕੀ ਨਾਮ ਤੇ ਕਿਹੜਾ ਪਿੰਡ?
ਮੇਰਾ ਨਾਮ ਜੀ ਪਲਵਿੰਦਰ ਸਿੰਘ, ਸਨ of Natha Singh, ਪਿੰਡ ਟਾਹਲੀ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਹੈ।
ਕੀ ਗੱਲ ਹੋਈ ਜਿਹੜੀ ਗੋਲੀ ਚੱਲੀ?
ਇਹ ਕੋਈ ਮਤਲਬ ਸਾਢੇ ਕੁ ਦਸ ਦਾ ਵਕਤ ਸੀ ਤੇ ਬੜੇ ਜ਼ੋਰ ਦੀ ਨਾਲ ਗੇਟ ਜਿਹੜਾ ਉਹ ਸਾਡਾ ਖੜਕਿਆ। ਜਦੋਂ ਮਤਲਬ ਅਸੀਂ ਪੰਜ ਸੱਤ ਮਿੰਟ ਬਾਅਦ ਮਤਲਬ ਕਾਕੇ ਬੇਟੇ ਨੂੰ, ਬੇਟਾ ਵੀ ਉੱਠਿਆ, ਬੱਚੇ ਵੀ ਉੱਠੇ, ਉਹਨਾਂ ਆ ਕੇ ਟਾਰਚ ਦੇ ਨਾਲ ਸਭ ਕੁਝ ਵੇਖਿਆ ਤਾਂ ਸਾਨੂੰ ਰਾਤ ਫਰਮ ਨਹੀਂ ਹੋਇਆ ਇਹ ਗੇਟ ਕਿਸ ਤਰ੍ਹਾਂ ਖੜਕਿਆ। ਅਸੀਂ ਮੁੜ ਕੇ ਬਾਅਦ ਚ ਸੌਂ ਗਏ। ਮੁੜ ਕੇ ਜਦੋਂ ਸੱਤ ਸਾਢੇ ਸੱਤ ਵਜੇ ਅਸੀਂ ਉੱਠੇ ਤੇ ਅਸੀਂ ਮਤਲਬ ਵੇਖਿਆ ਗੇਟ ਦੇ ਬਾਹਰ ਪੰਜ ਅਣਚੱਲੇ ਰੌਂਦ ਪਏ ਸੀ, ਜਿਹੜੇ ਗੇਟ ਦੇ ਵਿੱਚ ਪੰਜ ਰੌਂਦ ਆਰ ਪਾਰ ਕਰਕੇ ਲੰਘੇ ਸੀ। ਇੱਕ ਰੌਂਦ ਜਿਹੜਾ ਉਹ ਗੱਡੀ ਦੇ ਟਾਇਰ ਦੇ ਵਿੱਚ ਲੱਗਾ ਸੀ ਜਾ ਕੇ। ਤੇ ਉਸ ਤੋਂ ਬਾਅਦ ਅਸੀਂ ਕਵਲਜੀਤ ਸਿੰਘ ਸਰਪੰਚ ਨੂੰ ਮਤਲਬ ਦੱਸਿਆ, ਉਹਨੇ ਪੁਲਿਸ ਨੂੰ ਇਤਲਾਹ ਦਿੱਤੀ। ਇਤਲਾਹ ਦੇਣ ਤੋਂ ਬਾਅਦ ਕਵਲਜੀਤ ਸਰ ਸਰਪੰਚ ਵੀ ਸਾਡੇ ਕੋਲ ਪ- ਪਹੁੰਚ ਗਿਆ, ਮੌਜੂਦਾ ਸਰਪੰਚ ਆ। ਤੇ ਉਸ ਤੋਂ ਬਾਅਦ ਅਸੀਂ ਸਿੱਧੂ ਹਸਪਤਾਲ ਦੇ ਕੈਮਰੇ ਖੁਲ੍ਹਾਏ। ਉਹਦੇ 'ਚ ਇੱਕ ਮੋਟਰਸਾਈਕਲ ਤੇ ਤਿੰਨ ਜਾਣੇ ਮੌਜੂਦ ਸੀ। ਇੱਕ ਜਣਾ ਮੋਟਰਸਾਈਕਲ ਤੇ ਚੜਿਆ ਰਿਹਾ, ਦੋ ਜਾਣੇ ਜਿਹੜੇ ਆ ਉਹ ਉਹਨਾਂ ਗੇਟ ਨੂੰ ਗੋਲੀਆਂ ਮਾਰੀਆਂ, ਮਤਲਬ ਚੱਲ ਪੂਰੀ ਮਤਲਬ ਚ ਵੀਡੀਓ ਮਤਲਬ ਹੈ ਹਾਜ਼ਰ ਆ। ਤੇ ਜਦੋਂ ਇੱਥੇ ਚੌਂਕੀ ਹੁੰਦੀ ਸੀ।
ਇਹ ਇਹ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਆਈ ਹੈ ਜਾਂ ਕੋਈ ਹੋਰ?
ਹਾਂਜੀ, ਇਸ ਤੋਂ ਪਹਿਲਾਂ ਕੋਈ ਕਾਲ ਨਹੀਂ ਆਈ, ਕੋਈ ਰੰਜਿਸ਼ ਨਹੀਂ ਕਿਸੇ ਦੇ ਨਾਲ ਸਾਡੀ।
ਕੋਈ ਰੰਜਿਸ਼ ਵਗੈਰਾ ਜੀ?
ਤੇ ਜਦੋਂ ਇੱਥੇ ਚੌਂਕੀ ਹੁੰਦੀ ਸੀ ਪਹਿਲਾਂ, ਮਤਲਬ ਕਾਫੀ ਚਿਰ ਵੀਹ ਸਾਲ ਚੌਂਕੀ ਰਹੀ ਆ, ਹੁਣ ਸਾ- ਦੋ ਕੁ ਸਾਲ ਦੀ ਚੌਂਕੀ ਜਿਹੜੀ ਉੱਠ ਖਲੋਤੀ ਆ। ਉਹਦੇ ਨਾਲ ਚੌਂਕੀ ਦੇ ਨਾਲ ਭੈ ਬਹੁਤ ਹੀ, ਪੁਲਿਸ ਵਾਲੇ ਨਾਕਾ ਵੀ ਲਾਉਂਦੇ ਸੀ ਲਾਗੇ, ਮਤਲਬ ਜਿਹੜੇ ਬੰਦੇ ਗੰਦੇ ਸੀ ਉਹਨਾਂ ਨੂੰ ਖੰਘਣ ਵੀ ਨਹੀਂ ਦਿੰਦੇ। ਤੇ ਸਾਡੀ ਪ੍ਰਸ਼ਾਸਨ ਨੂੰ ਇਹ ਵੀ ਮੰਗ ਆ ਨਾਲ ਇੱਕ ਤੇ ਜਿਹੜੇ ਮਤਲਬ ਸਾਡੇ ਤੇ ਮਤਲਬ ਗੋਲੀਆਂ ਚਲਾਈਆਂ ਸਾਨੂੰ ਮਾਰਨ ਦੀ ਨੀਅਤ ਨਾਲ, ਤੇ ਉਹਨਾਂ ਦੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਦੂਜੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇੱਥੇ ਟਾਹਲੀ ਸਾਹਿਬ ਚੌਂਕੀ ਦੁਬਾਰਾ ਵਸਾਈ ਜਾਵੇ।
ਹਾਂਜੀ ਸਰ, ਕੀ ਮਾਮਲਾ ਸਾਰਾ ਟਾਹਲੀ ਸਾਹਿਬ ਦਾ, ਥੋੜ੍ਹੀ ਜਾਣਕਾਰੀ ਦੇ ਦਿਓ।
ਇਹ ਅੱਜ ਸਵੇਰੇ ਸਾਨੂੰ ਇੱਕ ਇਤਲਾਹ ਇੱਥੋਂ ਮਿਲੀ ਸੀ, ਦਲਜੀਤ ਸਿੰਘ ਆ ਸਾਨੂੰ ਕੁਲਵਿੰਦਰ ਸਿੰਘ, ਜਿਹੜੇ ਕਿ ਇੱਥੇ ਅ, ਅੱਡਾ ਟਾਹਲੀ ਸਾਹਿਬ ਦੇ ਵਿੱਚ ਇਹਨਾਂ ਦਾ ਘਰ ਆ ਤੇ ਇਹ ਦੋ ਫੈਮਿਲੀਜ਼ ਜਿਹੜੀਆਂ ਇੱਥੇ ਇਕੱਠੀਆਂ ਰਹਿੰਦੀਆਂ।
ਇਹਨਾਂ ਦੇ ਰਾਤੀ ਕੋਈ ਸਾਢੇ ਕੁ ਦਸ ਵਜੇ ਦੇ ਕਰੀਬ ਤਿੰਨ ਅਣਪਛਾਤੇ ਜਿਹੜੇ ਨੌਜਵਾਨ ਸੀ, ਉਹਨਾਂ ਨੇ ਮੋਟਰਸਾਈਕਲ ਤੇ ਆਏ ਸੀ ਔਰ ਉਹਨਾਂ ਨੇ ਇਹਨਾਂ ਦੇ ਗੇਟ ਤੇ ਫਾਇਰ ਕੀਤੇ ਆ, ਜੋ ਆਪਾਂ ਤਫਤੀਸ਼ ਕਰਨ ਲਈ ਅੱਜ ਆਏ ਹਾਂ।
ਜੀ।
ਤੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੇ ਫਿਰ ਆਪਾਂ ਜਿਹੜੀ ਆ ਸੀਸੀਟੀਵੀ ਚੈੱਕ ਕੀਤਾ, ਸੀਸੀਟੀਵੀ ਤੋਂ ਪਤਾ ਲੱਗਾ ਵੀ ਤਿੰਨ ਜਿਹੜੇ ਆ ਅ, ਜਿਹੜੇ ਅਨਨੋਨ ਜਿਹੜੇ ਪਰਸਨ ਹੈ, ਉਹ ਆਏ ਤੇ ਉਹਨਾਂ ਨੇ ਫਾਇਰ ਕੀਤੇ ਔਰ ਤਿੰਨ ਜਿਹੜੇ ਪੰਜ ਖੋਲ ਸਾਨੂੰ ਜਿਹੜੇ ਬਰਾਮਦ ਵੀ ਹੋ ਗਏ ਆ ਮੌਕੇ ਤੋਂ ਤੇ ਪਰਚਾ ਦੇ ਕੇ ਆਪਾਂ ਕਾਰਵਾਈ ਕਰ ਰਹੇ ਹਾਂ।
ਜੀ, ਤੇ ਸਾਹਿਬ ਕੀ ਕੋਈ ਇਹ ਤੋਂ ਪਹਿਲਾਂ ਕੋਈ ਧਮਕੀ ਜਾਂ ਕੋਈ ਫਰੋਤੀ ਵਾਲੀ ਕਾਲ ਆਈ ਹੋਵੇ?
ਨਹੀਂ, ਫਿਲਹਾਲ ਇਹਨਾਂ ਵੱਲੋਂ ਜਿਹੜੀ ਫੈਮਿਲੀ ਵੱਲੋਂ ਪੁੱਛਿਆ ਗਿਆ, ਆਪਾਂ ਪੁੱਛਿਆ ਸਾਰਿਆਂ ਨੂੰ, ਫੈਮਿਲੀ ਵੱਲੋਂ ਦੱਸਿਆ ਗਿਆ ਵੀ ਇੱਦਾਂ ਦੀ ਸਾਨੂੰ ਕੋਈ ਥ੍ਰੈਟ ਕਾਲ ਜਾਂ ਕੋਈ ਵੀ ਇਸ ਤਰ੍ਹਾਂ ਦੀ ਸਾਡੀ ਕੋਈ ਐਨੀਮਿਟੀ ਜਿਹੜੀ ਆ ਉਹ ਨਹੀਂ ਸਾਹਮਣੇ ਆਈ।
ਠੀਕ ਹੈ, thank you.